ਜੀ ਪੰਜਾਬੀਓ, ਗੱਲ ਅੱਜ ਇੱਕ ਅਮਰੀਕਨ ਕੁੜੀ ਦੀ ਕਰਦੇ ਆ ਤੇ ਜਿਹੜੀ ਕਿ Kangana Ranaut ਨੂੰ ਉਹਦਾ ਮੈਸੇਜ ਜਾ ਰਿਹਾ ਹੈ। ਬੜੀ ਹੀ ਅਜੀਬ ਗੱਲ ਹੈ ਤੇ ਸੁਣਨ ਵਾਲੀ ਗੱਲ ਹੈ, ਸਿੱਖਾਂ ਦੇ ਲਈ ਬੜੀ ਹੀ ਇੱਕ ਅਹਿਮ ਗੱਲ ਹੈ। ਜਿਵੇਂ ਕਿ ਕਹਿ ਸਕਦੇ ਹਾਂ ਆਪਾਂ ਅਮਰੀਕਾ ਤੱਕ ਜਿਹੜੇ ਕਿ ਕੰਗਣਾ ਦਾ ਵਿਰੋਧ ਹੈ, ਉਹਨੂੰ ਆਪਾਂ ਇਸ ਚੀਜ਼ ਦੇ ਨਾਲ ਸਮਝ ਸਕਦੇ ਹਾਂ। ਅਮਰੀਕਾ ਦੀ ਕੁੜੀ ਹੈ, ਪਰ ਉਹ ਪੰਜਾਬੀ ਬੜੀ ਮਤਲਬ ਠੇਠ ਬੋਲ ਰਹੀ ਹੈ, ਬੜੀ ਸੋਹਣੀ ਪੰਜਾਬੀ ਬੋਲ ਰਹੀ ਹੈ ਤੇ ਸਿੱਖਾਂ ਬਾਰੇ, ਆਪਣੇ ਧਰਮ ਬਾਰੇ ਕੀ ਕਹਿ ਰਹੀ ਹੈ, ਇਹ ਵੀ ਤੁਹਾਨੂੰ ਸੁਣਾਵਾਂਗੇ। ਪਰ ਉਹਦਾ ਮੈਸੇਜ ਆ ਜਿਹੜਾ ਉਹ ਸਾਰੇ ਦਾ ਸਾਰਾ Kangana Ranaut ਤੇ ਜਾਂਦਾ ਹੈ ਵੀ Kangana Ranaut ਨੇ ਜਿਵੇਂ ਆਪਣੇ ਹੀ ਦੇਸ਼ ਦੇ ਵਿੱਚ ਰਹਿ ਕੇ, ਆਪਣੀ ਹੀ ਸਟੇਟਾਂ ਦੇ ਵਿੱਚ ਰਹਿ ਕੇ, ਆਪਣੇ ਹੀ ਮੁਲਕ ਦੇ ਵਿੱਚ ਆਪਣੇ ਮਤਲਬ ਸਿੱਖ ਸਮਾਜ ਦੇ ਉੱਤੇ ਜਿਹੜੀ ਕਿ ਫਿਲਮ ਬਣਾਈ ਹੈ, ਜਿਹੜੀ ਕਿ ਇੰਨਾ ਅਤਿਆਚਾਰ ਕਰ ਰਹੀ ਹੈ ਸਿੱਖਾਂ ਦੇ ਉੱਤੇ, ਉਹਨੂੰ ਸਾਰੇ ਦਾ ਸਾਰਾ ਜਿਹੜਾ ਕਿ ਇਹ ਮੈਸੇਜ ਜਾਂਦਾ ਹੈ। ਤੇ ਮੈਂ ਤੁਹਾਨੂੰ ਸੁਣਾਉਂਗਾ ਵੀ ਇਹ ਜਿਹੜੀ ਕੁੜੀ ਹੈ ਅਮਰੀਕਾ ਦੀ ਹੈ, ਕਾਲੇ ਰੰਗ ਦੀ ਕੁੜੀ ਹੈ, ਕਾਲੀ ਕੁੜੀ ਕਿਹਾ ਜਾਂਦਾ ਹੈ। ਤਾਂ ਇਸ ਨੇ ਮੈਸੇਜ ਜਿਹੜਾ ਕਿ Kangana Ranaut ਨੂੰ ਜਾਂਦਾ ਹੈ, ਬੜੀ ਹੀ ਧਿਆਨ ਦੇ ਨਾਲ ਸਿੱਖ ਸਮਾਜ ਦੇ ਨਾਲ ਜੁੜੀ ਹੋਈ ਗੱਲ ਹੈ ਤੇ ਇਹਨੂੰ ਸੁਣਨ ਦਾ ਪੂਰਾ ਮਤਲਬ ਧਿਆਨ ਨਾਲ ਸੁਣੋ, ਚੰਗੀ ਤਰ੍ਹਾਂ ਸੁਣੋ ਤੇ ਬਾਅਦ ਦੇ ਵਿੱਚ ਜਿਹੜਾ ਕਿ ਤੁਸੀਂ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੇਣਾ ਜੀ।
ਪਹਿਲਾਂ ਤੇ ਆਪਾਂ ਵੀਡੀਓ ਦੇਖ ਲੈਂਦੇ ਹਾਂ, ਫਿਰ ਕਰਦੇ ਹਾਂ ਗੱਲਬਾਤ। ਗੋ।
ਦੱਸਣ ਲਈ ਕਿ ਅੱਛਾ, ਸਾਡੇ ਪਰਿਵਾਰ ਵਿੱਚ ਸਾਡੀ ਖੁਸ਼ੀ ਕਿਵੇਂ ਹੋ ਸਕਦੇ ਨੇ, ਕਿਵੇਂ ਲਾਈਕ ਅੱਜ ਦੀਆਂ ਮੁਸ਼ਕਿਲਾਂ ਸਾਹਮਣਾ ਕਰ ਸਕਦੇ ਨੇ, ਤੇ ਫਿਰ ਆਉਣ ਵਾਲੇ ਕੱਲ੍ਹ ਵਾਸਤੇ ਵੀ ਰੱਬ ਚਾਹੁੰਦੇ ਕਿ ਸਾਰੇ ਲੋਕਾਂ ਖੁਸ਼ੀ ਵਿੱਚ ਰਹਿਣ, ਆਰਾਮ ਵਿੱਚ ਰਹਿਣ। ਸੋ ਫਿਰ ਸਾਨੂੰ ਸਾਰਿਆਂ ਨੂੰ ਚਾਹੀਦੀ ਹੈ। ਸੋ ਫਿਰ ਪ- ਪਤਾ ਨਹੀਂ ਜੇ ਤੁਸੀਂ ਕਦੀ
एक मिनट, एक मिनट, आप होल्ड कर सकते हो?
ਅੱਛਾ।
एक ਮਿੰਟ।
ਸੋ ਫਿਰ ਫਿਰ ਜੀ ਮੈਂ ਬਸ ਉਸ ਮਕਸਦ ਨਾਲ ਸਿੱਖਣ ਲੱਗੀ ਹੈ ਕਿ ਅੱਛਾ, ਲੋਕਾਂ ਨੂੰ ਚਾਹੀਦੀ ਹੈ। ਸੋ ਫਿਰ ਭਾਵੇਂ ਕਿ ਸਾਡੀ ਮੁਲਕ ਤੋਂ ਅਹ, ਬੋਲੀ ਅਲੱਗ ਜੋ ਵੀ ਹੁੰਦੀ ਹੈ, ਪਰ ਸਾਰੇ ਇਨਸਾਨ ਇੱਕ ਗੱਲ ਚਾਹੁੰਦੀ ਕਿ ਮਨ ਦੀ ਸ਼ਾਂਤੀ, ਆਪਣੇ ਪਰਿਵਾਰ ਵਿੱਚ ਖੁਸ਼ੀ ਹੁੰਦੀ।
ਹਾਂਜੀ। ਹਾਂਜੀ।
ਸੋ ਫਿਰ ਇਸ ਗੱਲ ਮੈਨੂੰ ਉਕਸਾਈ ਹੈ ਕਿ ਠੀਕ ਹੈ।
ਤੁਸੀਂ ਤੁਸੀਂ ਕਿ- ਤੁਸੀਂ ਕਿਹੜੇ ਮੁਲਕ ਤੋਂ ਹੈਗੇ ਹੋ?
ਇੱਥੇ ਯੂ ਐਸ ਦੀ ਆ, ਪਰ ਮੇਰੀ ਮੰਮੀ ਡੈਡੀ ਜਮੈਕਾ ਤੋਂ ਆ।
ਅੱਛਾ। ਅੱਛਾ, ਮੰਮੀ ਡੈਡੀ ਜਮੈਕਾ ਦੇ ਸੀ ਤੇ ਇਹ ਇਹ ਇੱਥੇ ਇੱਥੇ ਤੁਸੀਂ ਇੱਥੇ ਬਾਹਰ ਹੋਏ ਸੀ?
ਹਾਂਜੀ।
ਠੀਕ ਹੈ, ਠੀਕ। ਤੇ ਕਿੰਨਾ ਕਿੰਨਾ ਟਾਈਮ ਹੋ ਗਿਆ ਪੰਜਾਬੀ ਸਿੱਖਦਿਆਂ ਤੁਹਾਨੂੰ?
ਹੁਣੇ ਛੇ ਸਾਲ ਲਗਭਗ, ਪਰ ਇਸ ਤੋਂ ਪਹਿਲੇ ਉਰਦੂ ਤੇ ਹਿੰਦੀ ਵੀ ਸਿੱਖ ਰਹੀ ਸੀ।
ਅੱਛਾ, ਪਹਿਲਾਂ ਉਰਦੂ ਹਿੰਦੀ ਵੀ ਸਿੱਖੀ ਹੈ?
ਹਜੇ ਵੀ ਸਿੱਖ ਰਹੀ ਹਾਂ।
ਅ- ਅਜੇ ਵੀ ਸਿੱਖ ਰਹੇ ਹੋ?
ਹਾਂਜੀ, ਜਿਵੇਂ ਕਿ ਪੰਜਾਬੀ ਪੂਰੀ ਪੂਰੀ ਨਹੀਂ ਆਉਂਦੀ ਮੈਨੂੰ, ਥੋੜਾ ਬਹੁਤ, ਸੋ ਫਿਰ ਇਸੇ ਤਰ੍ਹਾਂ ਵੀ ਮੈਂ ਸਿੱਖ ਰਹੀ ਹਾਂ।
ਪੰਜਾਬ ਪੰਜਾਬੀ ਬੋਲਣੀ ਚੰਗੀ ਲੱਗਦੀ ਕਿ ਉ- ਉਰਦੂ ਹਿੰਦੀ?
ਸਾਰੇ ਹਾਂ, ਮਤਲਬ ਦੇਸੀ ਲੋਕ ਤਾਂ ਦੇਸੀ ਹੁੰਦੇ ਨੇ, ਮੈਂ ਵੀ ਦੇਸੀ ਬਣਿਆ,
ਅੱਛਾ।
ਪਰ ਠੀਕ ਹੈ।
ਅੱਛਾ ਅੱਛਾ।
ਮਤਲਬ ਨਾਂ ਹੈਗੀ ਕਮਲਜੀਤ, ਮੈਂ ਨਾਮ ਹੀ ਰੱਖਿਆ ਪੰਜਾਬੀ।
ਅੱਛਾ, ਤੁਹਾਡਾ ਤੁਹਾਡਾ ਨਾਂ ਕੀ? ਕਮਲਜੀਤ ਕੌਰ? ਕਮਲਜੀਤ ਕੌਰ।
ਫਿਰ ਵੀਰ ਜੀ, ਤੁਹਾਡੇ ਨਾਂ ਕੀ ਆ?
ਮੇਰਾ ਨਾਂ ਰਾਜ ਸਿੰਘ ਹੈ।
ਰਾਜ ਜੀ, ਤੁਹਾਨੂੰ ਮਿਲ ਕੇ ਖੁਸ਼ੀ ਹੋਈ ਬਹੁਤ।
ਅੱਛਾ ਅੱਛਾ ਅੱਛਾ।
ਸੋ ਫਿਰ ਮੈਂ ਮੇਰੀ ਭੈਣ ਜੀ ਮੇਰੀ ਇੰਤਜ਼ਾਰ ਕਰ ਰਹੇ ਨੇ।
ਅੱਛਾ।
ਪਰ ਫਿਰ ਮੈਂ ਮਤਲਬ ਉਹਨੂੰ ਮਿਲਣ ਵਾਸਤੇ ਇਸੀ ਕੋਨੇ ਤੇ ਖੜੀ ਸੀ, ਪਰ ਫਿਰ ਮੈਂ ਤੁਹਾਡੀ ਖੰਡਾ ਦੇਖਿਆ, ਫਿਰ ਮੈਂ ਸੋਚਿਆ ਮੇਰੇ ਵੀਰ ਜੀ ਵੀ ਆਇਆ।
ਅੱਛਾ। ਅੱਛਾ ਅੱਛਾ, ਮੇਰੀ ਗੱਡੀ ਦੇ ਵਿੱਚ ਖੰਡਾ ਦੇਖਿਆ। ਠੀਕ ਠੀਕ ਹੈ। ਹੋਰ ਸਿੱਖ ਸਿੱਖੀਜ਼ਮ ਬਾਰੇ ਕੀ ਸਿੱਖਿਆ ਤੁਸੀਂ?
ਠੀਕ ਹੈ। ਮਤਲਬ ਕਿ ਲੋਕਾਂ ਕਹਿੰਦੇ ਨੇ ਕਿ ਰੱਬ ਇੱਕ ਹੈ, ਸੋ ਫਿਰ ਉਹ ਗੱਲ ਵੀ ਅਸੀਂ ਮੰਨਦੇ ਹਾਂ, ਪਰ ਗੱਲ ਇਹ ਹੈ ਕਿ ਸਾਡੇ ਗ੍ਰੰਥ ਦੇ ਵਿੱਚ ਲਿਖਿਆ ਨੇ ਕਿ ਉਹਦੇ ਨਾਂ ਹੈ ਯਹੋਵਾ।
ਹੂੰ ਹੂੰ
ਸੋ ਫਿਰ ਯਹੋਵਾ ਜੋ ਚਾਹੁੰਦੇ ਨੇ ਕਿ ਸਾਰੇ ਬੰਦੇ, ਭਾਵੇਂ ਕਿ ਇੰਡੀਆ ਦੇ ਵਿੱਚ ਮਤਲਬ ਜੋ ਵੀ ਮੁਲਕ ਹੈਗੀ ਆ, ਸੋ ਫਿਰ ਉਹ ਇੱਕ ਰੱਬ ਹੈ, ਸੋ ਉਹ ਵੀ ਸਾਨੂੰ ਏਕਤਾ ਦੇਣਾ ਚਾਹੁੰਦੇ ਨੇ।
ਹਾਂ। ਹੂੰ, ਹਾਂ।
ਹਜੇ ਸਾਰੇ ਬੰਦੇ ਸੋਚਦੇ ਨੇ ਆਪਣੇ ਮੁਲਕ, ਆਪਣੀ ਬੋਲੀ, ਆਪਣੀ ਕਲਚਰ ਬਿਹਤਰ ਬਿਹਤਰ। ਸਾਰੇ ਲੋਕਾਂ ਇੱਕ ਦੂਜੇ ਨਾਲ ਨਫ਼ਰਤ ਕਰਦੇ ਨੇ, ਲੜਦੇ ਨੇ, ਪਰ ਫਿਰ ਰੱਬ ਇਸ ਤਰ੍ਹਾਂ ਦਾ ਨਹੀਂ ਹੈ, ਉਹ ਪਿਆਰ ਦਾ ਪਰਮੇਸ਼ਵਰ ਹੈ ਤੇ ਫਿਰ ਉਹ ਚਾਹੁੰਦੇ ਕਿ ਅਸੀਂ ਪਿਆਰ ਨਾਲ ਇੱਕ ਦੂਜੇ ਨਾਲ ਰਹਿੰਦੇ ਹਾਂ।
ਹੂੰ ਹੂੰ ਹੂੰ,
ਸੋ ਫਿਰ ਉਹ ਜਿਹੜੀ ਲਾਈਕ ਮਕਸਦ ਮੇਰੀ ਪੰਜਾਬੀ ਸਿੱਖਣ ਦੀ ਕਿ ਲੋਕਾਂ ਇਸੇ ਪਰਮੇਸ਼ਵਰ ਬਾਰੇ ਦੱਸਣ। ਹਾਂਜੀ, ਠੀਕ ਹੈ, ਸੋ ਮੈਂ ਚੱਲਦੀ ਹਾਂ, ਮਿਲਾਂਗੇ ਆਪਾਂ।
ਠੀਕ ਹੈ, ਠੀਕ। ਓਕੇ ਓਕੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮਿਲਾਂਗੇ ਆਪਾਂ।
ਅਮਰੀਕਨ।
ਦੇਖੋ, ਇਹ ਇੱਕ ਅਮਰੀਕਾ ਦੀ ਜਿਹੜੀ ਕਿ ਕਾਲੇ ਰੰਗ ਦੀ ਕੁੜੀ ਆ, ਪਰ ਕੰਗਣਾ ਹੁਣ ਤੂੰ ਦੇਖ, ਸਮਝ ਇਸ ਚੀਜ਼ਾਂ ਨੂੰ ਵੀ ਇਹਨੇ ਕਿੰਨਾ ਮਤਲਬ ਮਹੱਤਵ ਦਿੱਤਾ ਹੈ, ਜਿੰਨਾ ਕਿ ਮੰਨ ਲਓ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਗੱਲ ਕੀਤੀ ਹੈ। ਤੇ ਤੁਸੀਂ ਇਹਨੇ ਗੱਲ ਇਹ ਵੀ ਕੀਤੀ ਸੀ ਵੀ ਜਿਹੜੇ ਲੋਕ ਨਫ਼ਰਤ ਫੈਲਾਉਂਦੇ ਨੇ ਉਹ ਨਹੀਂ ਫੈਲਾਉਣੀ ਚਾਹੀਦੀ, ਜਿਵੇਂ ਕਿ ਤੂੰ ਕਰ ਰਹੀ ਹੈ, ਜਿਵੇਂ ਸਿੱਖਾਂ ਦੇ ਨਾਲ ਛਵੀ ਖਰਾਬ ਕਰ ਰਹੀ ਹੈ। ਹਰ ਪਾਸਿਓਂ ਤੈਨੂੰ ਗਾਲਾਂ ਮਿਲ ਰਹੀਆਂ ਨੇ, ਹਰ ਪਾਸਿਓਂ ਤੇਰੇ ਉੱਤੇ ਐਕਸ਼ਨ ਹੋ ਰਿਹਾ, ਚਾਹੇ ਉਹ ਸਾਡੇ ਕਿਸੇ ਵੀ ਸਟੇਟ ਦੀ ਕੋਰਟ ਹੋਵੇ, ਕੋਈ ਵੀ ਮਤਲਬ ਸੰਸਥਾ ਕਹਿ ਲਓ, ਚਾਹੇ ਸਾਡੇ ਸਿੱਖ ਸਮੁਦਾਇ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ, ਜਿੱਥੋਂ ਵੀ ਮੰਨ ਲਓ ਦੇਖਦੇ ਆ ਤੈਨੂੰ ਚਾਰੇ ਪਾਸਿਆਂ ਤੋਂ ਗਾਲਾਂ ਮਿਲ ਰਹੀਆਂ ਨੇ, ਚਾਰੇ ਪਾਸਿਆਂ ਤੋਂ ਤੇਰਾ ਵਿਰੋਧ ਹੋ ਰਿਹਾ। ਪਰ ਤੂੰ ਸਮਝ ਵੀ ਜਿਹੜੀ Kangana Ranaut ਆ, ਆਪਣਾ ਜਿਹੜੀ ਇਹ ਕੁੜੀ ਹੈ ਅਮਰੀਕਾ ਦੀ, ਤਾਂ ਇਸ ਨੇ ਹੁਣ ਕਿੱਡਾ ਸੋਹਣਾ ਮੈਸੇਜ ਦਿੱਤਾ। ਤਾਂ ਮੰਨ ਲਓ ਸਿੱਖਾਂ ਦੇ ਨਾਲ ਜਿਹੜੀ ਕਿ ਭਾਵਨਾਵਾਂ ਜੁੜੀਆਂ ਹੋਈਆਂ ਨੇ ਉਹ ਅਮਰੀਕਾ ਤੱਕ ਵੀ ਨੇ, ਹੋਰ ਵੀ ਪਤਾ ਨਹੀਂ ਕਿਹੜੇ-ਕਿਹੜੇ ਮੁਲਕ ਨੇ ਜਿਨ੍ਹਾਂ ਦੇ ਵਿੱਚ ਮੰਨ ਲਓ ਆਪਣੀ ਸਿੱਖ ਕੌਮ ਦੇ ਵਿੱਚੋਂ ਵੀ ਨਹੀਂ ਹੈ, ਤਾਂ ਫਿਰ ਵੀ ਉਹ ਕਿੱਡਾ ਸਤਿਕਾਰ ਕਰਦੇ ਆ ਸਿੱਖ ਕੌਮ ਦਾ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਦਾ। ਤਾਂ ਤੁਸੀਂ ਤੁਸੀਂ ਹੁਣ ਸਮਝੋ ਵੀ ਆਪਣੀ ਦੇਸ਼ ਦੇ ਵਿੱਚ ਰਹਿ ਕੇ ਤੁਸੀਂ ਸਾਡੇ ਸਿੱਖਾਂ ਦੇ ਉੱਤੇ ਐਡਾ ਮਾੜਾ ਇਤਿਹਾਸ ਲਿਖਣ ਦੀ ਮਤਲਬ ਕੋਸ਼ਿਸ਼ ਕੀਤੀ ਹੈ, ਤਾਂ ਕਿਤੇ ਨਾ ਕਿਤੇ ਹੁਣ ਤੁਸੀਂ ਤੁਲਨਾ ਦੇਖੋ ਤੇਰੀ ਕਰੀਏ ਤਾਂ ਕਰੀਏ ਕਿਹਦੇ ਨਾਲ, ਕਿਉਂਕਿ ਤੇਰੀ ਤੁਲਨਾ ਕਿਸੇ ਨਾਲ ਨਹੀਂ ਕਰ ਸਕਦੇ। ਤੂੰ ਆਪਣੇ ਆਪ ਦੇ ਵਿੱਚ ਇੱਕ ਇਹੋ ਜਿਹਾ ਕਰੈਕਟਰ ਬਣ ਗਈ ਕਿ ਤੇਰੀ ਤੁਲਨਾ ਕਿਸੇ ਨਾਲ ਨਹੀਂ ਕੀਤੀ ਜਾ ਸਕਦੀ, ਸਗੋਂ ਦੂਜੇ ਲੋਕਾਂ ਦੀ ਕੀਤੀ ਜਾ ਸਕਦੀ ਜਿਹੜੇ ਸਿੱਖ ਸਮਾਜ ਦੀਆਂ ਲੱਤਾਂ ਖਿੱਚਦੇ ਨੇ, ਕਿਉਂਕਿ ਤੈਥੋਂ ਜ਼ਿਆਦਾ ਨਿਰਦਈ ਕੋਈ ਵੀ ਇੱਥੇ ਸਾਡੇ ਇੰਡੀਆ ਦੇ ਵਿੱਚ ਨਹੀਂ ਹੋ ਸਕਦਾ। ਜਿਵੇਂ ਕਿ ਹੁਣ ਤੂੰ ਕਿਸਾਨਾਂ ਨੂੰ ਲੈ ਕੇ, ਸਿੱਖਾਂ ਨੂੰ ਲੈ ਕੇ, ਪੰਜਾਬੀਅਤ ਨੂੰ ਲੈ ਕੇ ਤੂੰ ਮਰੋੜ ਕੇ ਪੇਸ਼ ਕਰਨਾ ਚਾਹੁੰਦੀ ਸੀ, ਤੋੜ ਮਰੋੜ ਕੇ ਸਾਡੇ ਇਤਿਹਾਸ ਨੂੰ। ਤਾਂ ਹੁਣ ਤੈਨੂੰ ਇਹ ਮੈਸੇਜ ਜਾਂਦਾ ਵੀ ਜਿਹੜੇ ਅਮਰੀਕਾ ਦੇ ਲੋਕ ਨੇ, ਕੁੜੀਆਂ ਨੇ, ਉਹ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਲਈ ਕੀ ਮਤਲਬ ਉਹਦੇ ਪ੍ਰਤੀ ਇੱਜ਼ਤ ਮਾਨ ਰੱਖਦੇ ਨੇ।
ਕੀ ਮਰਜ਼ਾਦਾ ਰੱਖਦੇ ਨੇ, ਇਹ ਤੈਨੂੰ ਹੁਣ ਸਮਝ ਲੈਣਾ ਚਾਹੀਦਾ। ਮੈਂ ਸਾਡੇ ਜਿੰਨੇ ਵੀ ਭੈਣ ਭਰਾ ਪੰਜਾਬ ਦੇ, ਉਹਨਾਂ ਨੂੰ ਅਪੀਲ ਕਰਦਾ ਵੀ ਇਹੋ ਜਿਹੀਆਂ ਭੇਡਾਂ ਕੋਲੇ ਵੀਡੀਓ ਜਿਹੜੀਆਂ ਹੁੰਦੀਆਂ ਨੇ, ਇਹ ਬੜਾ ਇੱਕ ਅਹਿਮ ਰੋਲ ਹੁੰਦਾ ਇਸ ਚੀਜ਼ ਦਾ ਵੀ ਇਹਨੂੰ ਜਾਣਾ ਚਾਹੀਦਾ ਉਹਦੇ ਤੱਕ ਇਹ ਮੈਸੇਜ ਕਿ ਜਿਹੜੇ ਅਮਰੀਕਾ ਦੀ ਕੁੜੀ ਨੇ ਮੈਸੇਜ ਦਿੱਤਾ, ਇਹ Kangana Ranaut ਨੂੰ ਜ਼ਰੂਰ ਦੇਖਣਾ ਚਾਹੀਦਾ, ਕਿਉਂਕਿ ਕੰਗਣਾ ਨੇ ਸਿੱਖਾਂ ਦੇ ਉੱਤੇ ਇੰਨਾ ਜ਼ਹਿਰ ਉਗਲਿਆ ਜਿੰਨਾ ਵੀ ਕਹਿ ਦੋ। ਸਰਕਾਰਾਂ ਦੀਆਂ ਜਿਹੜੀਆਂ ਸ਼ਹਿਆਂ ਹੁੰਦੀਆਂ ਨੇ, ਇਹ ਕਰਵਾਈ ਜਾਂਦੀਆਂ ਨੇ ਇਹਨਾਂ ਨੂੰ ਮੋਹਰਾ ਬਣਾ ਕੇ, ਤਾਂ ਇਹਨਾਂ ਦਾ ਜਿਹੜਾ ਮੋਹਰਾ ਉਹ ਇਹਨਾਂ ਦੇ ਉੱਤੇ ਹੀ ਭਾਰੀ ਪੈ ਗਿਆ। ਉਹ ਆਪਾਂ ਸਾਰੇ ਹੀ ਜਾਣਦੇ ਹਾਂ, ਬੀਜੇਪੀ ਨੇ ਚਲਾਇਆ ਸੀ ਤੀਰ ਪੰਜਾਬ ਸਰਕਾਰ ਦੇ ਨਾਲ ਰਲ ਕੇ, ਤਾਂ ਉਹ ਤੀਰ ਇਹਨਾਂ ਦਾ ਜਿਹੜਾ ਕਿ ਤੋੜ ਦਿੱਤਾ ਸਾਡੀ ਸਿੱਖ ਨੇ, ਕੌਮ ਨੇ, ਸਾਡੇ ਸਿੰਘਾਂ ਨੇ, ਤਾਂ ਉਸ ਨੂੰ ਨਾਕਾਮ ਕਰ ਦਿੱਤਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੇਖਦੇ ਹਾਂ ਕੀ ਬਣਦਾ ਕਿ ਜਿਹੜੀ ਐਮਰਜੈਂਸੀ ਮੂਵੀ ਬਣੀ ਹੈ ਸਾਡੇ ਸਿੱਖਾਂ ਤੇ, ਇਹ ਕਦੇ ਵੀ ਮੈਨੂੰ ਨਹੀਂ ਲੱਗਦਾ ਵੀ ਚੱਲੂਗੀ, ਪਰ ਉਹਨਾਂ ਨੇ ਹਰ ਪਾਸਿਓਂ ਯਾਨੀ ਕੋਸ਼ਿਸ਼ ਕੀਤੀ ਹੋਈ ਆ ਵੀ ਸਾਡੀ ਜਿਹੜੀ ਫਿਲਮ ਹੈ ਇਹ ਲੱਗਣੀ ਚਾਹੀਦੀ ਆ। ਪਰ ਹੁਣ ਤੁਹਾਡੀ ਕੀ ਰਾਏ ਇਹਦੇ ਵਿੱਚ ਵੀ ਜਿਹੜੀ ਕਿ ਅਮਰੀਕਾ ਦੀ ਕੁੜੀ ਨੇ ਮੈਸੇਜ ਦਿੱਤਾ, ਬੜਾ ਸੋਹਣਾ ਮੈਸੇਜ ਦਿੱਤਾ ਉਹਨੇ, ਪੰਜਾਬੀ ਸਿੱਖੀ ਹੈ, ਤੇ ਫਿਰ ਸਭ ਤੋਂ ਵੱਡੀ ਗੱਲ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਸਥਾ ਰੱਖਣ ਵਾਲੀ ਬਹੁਤ ਅਹਿਮ ਅਹਿਮ ਗੱਲ ਹੁੰਦੀ ਹੈ, ਜਿਹੜੀ ਕਿ ਲੋਕਾਂ ਨੂੰ ਇਹ ਚੀਜ਼ ਦਾ ਮੈਸੇਜ ਬੜਾ ਅਜੀਬ ਗਿਆ ਵੀ ਯਾਨੀ ਆਪਣੇ ਲੋਕ ਆ ਜਿਹੜੇ ਉਹ ਸਿੱਖ ਸਮਾਜ ਦੀਆਂ ਲੱਤਾਂ ਖਿੱਚਦੇ ਨੇ, ਪਰ ਬਾਹਰਲੇ ਜਿਹੜੇ ਮੁਲਕ ਨੇ ਉਹਨਾਂ ਦੇ ਵਿੱਚੋਂ ਕਿੰਨਾ ਸਤਿਕਾਰ ਦਿੱਤਾ ਜਾਂਦਾ ਸਾਡੀ ਸਿੱਖ ਕੌਮ ਨੂੰ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਕਿੰਨੀ ਇੱਜ਼ਤ ਆ ਲੋਕਾਂ ਦੇ ਵਿੱਚ, ਇਹ ਤੁਸੀਂ ਦੇਖ ਹੀ ਲਿਆ। ਤਾਂ ਪਰ ਹੁਣ ਕੰਗਣਾ ਵਰਗੀਆਂ ਭੇਡਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਵੀ ਸਾਡੇ ਜਿਹੜੇ ਸਿੱਖ ਨੇ ਇਹਨਾਂ ਦੀਆਂ ਕੁਰਬਾਨੀਆਂ, ਇਹਨਾਂ ਦੇ ਮਤਲਬ ਜਜ਼ਬੇ, ਜਿਹੜੀਆਂ ਕਿ ਗੱਲਾਂ ਬਾਤਾਂ ਨੇ, ਇਹਨੂੰ ਤੈਨੂੰ ਪੜ੍ਹਨਾ ਚਾਹੀਦਾ ਕਿ ਸਾਡੇ ਯੋਧਿਆਂ ਦੇ ਕੀ ਰੋਲ ਰਹੇ ਨੇ ਜ਼ਿੰਦਗੀ ਦੇ ਵਿੱਚ। ਸਾਡੀ ਇਸ ਧਰਤੀ ਦੇ ਉੱਤੇ, ਪੰਜਾਬ ਦੀ ਧਰਤੀ ਦੀ ਗੱਲ ਕਰੀਏ ਤਾਂ ਲਹੂ ਦੇ ਨਾਲ ਕਦੇ ਲਾਲ ਹੋਈ ਸੀ, ਤੇ ਉਹ ਲਹੂ ਕਿਹਦਾ ਸੀ? ਉਹ ਸਿੰਘਾਂ ਦਾ ਸੀ। ਤਾਂ ਸਿੰਘਾਂ ਦੇ ਲਹੂ ਦੇ ਨਾਲ ਲਾਲ ਹੋਈ ਧਰਤੀ ਅੱਜ ਵੀ ਉਹ ਸਬੂਤ, ਉਹ ਗਵਾਹੀ ਭਰਦੀ ਹੈ ਵੀ ਸਾਡੀ ਸਿੱਖ ਕੌਮ ਦੇ ਵਿੱਚ ਕਿੱਡਾ ਜਜ਼ਬਾ। ਤਾਂ ਤੇਰੇ ਵਰਗੀਆਂ ਭੇਡਾਂ ਕੀ ਜਾਣਨੀਆਂ, ਚੱਕ ਕੇ ਫਿਲਮ ਬਣਾਉਣ ਚੱਲੀ ਸੀ, ਤੈਨੂੰ ਤੇਰੇ ਪੈਸਿਆਂ ਦੀ ਲੋੜ ਹੋਣੀ, ਪਰ ਇੱਧਰ ਸਾਡਾ ਇਤਿਹਾਸ ਮਰ ਰਿਹਾ ਸੀ। ਇਹ ਸੋ ਇਸ ਇਸ ਕਰਕੇ ਸਾਡੇ ਸਿੱਖਾਂ ਨੇ ਵਿਰੋਧ ਕੀਤਾ, ਪਰ ਅਸੀਂ ਆਪਦੇ ਇਤਿਹਾਸ ਨੂੰ ਕਦੇ ਵੀ ਆਂਚ ਨਹੀਂ ਆਉਣ ਦੇਵਾਂਗੇ, ਤੇਰੇ ਵਰਗੀਆਂ ਭੇਡਾਂ ਨੂੰ ਮਲੀਆ ਮੇਟ ਕਰਕੇ ਰੱਖ ਦੇਵਾਂਗੇ। ਤਾਂ ਮੇਰੀ ਅਪੀਲ ਸਾਡੇ ਭੈਣ ਭਰਾਵਾਂ ਨੂੰ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਰਹਿਣਾ ਤਾਂ ਕਿ ਇਹੋ ਜਿਹੀਆਂ ਭੇਡਾਂ ਤੱਕ ਆਪਣਾ ਮੈਸੇਜ ਜਾਵੇ Kangana Ranaut ਤੱਕ, ਕਿਉਂਕਿ ਇਹ ਜ਼ਰੂਰੀ ਹੁੰਦੀਆਂ ਨੇ ਗੱਲਾਂ, ਇਹਦਾ ਬਹੁਤ ਵੱਡਾ ਰੋਲ ਹੁੰਦਾ ਇਸ ਗੱਲ ਦਾ, ਤਾਂ ਕਿ ਉਹਨਾਂ ਤੱਕ ਪਹੁੰਚੇ ਤਾਂ ਉਹਨਾਂ ਨੂੰ ਪਤਾ ਚੱਲੇ ਵੀ ਸਾਡੇ ਸਿੱਖਾਂ ਦੇ ਪ੍ਰਤੀ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਕਿੰਨਾ ਸਤਿਕਾਰ ਕਰ ਰਹੇ ਨੇ ਲੋਕ ਬਾਹਰਲੇ ਮੁਲਕਾਂ ਦੇ ਵਿੱਚ ਵੀ। ਤਾਂ ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।